ਲੁਧਿਆਣਾ ਦੀ ਜਿਮਨੀ ਚੋਣ ਖਤਮ ਹੋ ਚੁੱਕੀ ਹੈ। ਹੁਣ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਜਿਮਨੀ ਚੋਣ ਦੇ ਵਿੱਚ ਆਖਰ ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ ਹੈ, ਕਿਹੜੀ ਪਾਰਟੀ ਜਿੱਤਦੀ ਨਜ਼ਰ ਆ ਰਹੀ ਹੈ। ਸੋ ਇਸ ਨੂੰ ਲੈ ਕੇ ਹੁਣ ਐਗਜ਼ਿਟ ਪੋਲ ਵੀ ਆਉਣੇ ਸ਼ੁਰੂ ਹੋ ਗਏ ਨੇ। ਸੋ ਐਗਜ਼ਿਟ ਪੋਲ ਤੇ ਲੁਧਿਆਣਾ ਦੇ ਪੱਛਮੀ ਦੇ ਵੋਟਰ ਕੀ ਕਹਿ ਰਹੇ ਨੇ ਵੀ ਆਖਰ ਕਿਹੜਾ ਉਮੀਦਵਾਰ, ਕਿਹੜੀ ਪਾਰਟੀ ਜਿੱਤਦੀ ਨਜ਼ਰ ਆ ਰਹੀ ਹੈ ਤੇ ਕਿਸ ਦੇ ਹੱਥੋਂ ਇਹ ਕਮਾਨ ਜਾਂਦੀ ਨਜ਼ਰ ਆ ਰਹੀ ਹੈ, ਇਸ ਬਾਰੇ ਵਿਸਥਾਰ ਦੇ ਨਾਲ ਚਰਚਾ ਕਰਾਂਗੇ। ਤੇ ਉਧਰ ਚਰਚਾ ਕਰਾਂਗੇ ਫੇਰ ਬਦਲ ਦੀ। ਇੱਕ ਵਾਰ ਫਿਰ ਤੋਂ ਜਿਮਨੀ ਚੋਣ ਦੇ ਰਿਜ਼ਲਟ ਤੋਂ ਬਾਅਦ ਚਰਚਾਵਾਂ ਨੇ ਕਿ ਪੰਜਾਬ ਕੈਬਨਿਟ ਦੇ ਵਿੱਚ ਵੱਡਾ ਫੇਰ ਬਦਲ ਹੋ ਸਕਦਾ ਹੈ। ਹੁਣ ਇਸ ਫੇਰ ਬਦਲ ਦੇ ਵਿੱਚ ਕਈ ਮੰਤਰੀਆਂ ਦੀ ਛੁੱਟੀ ਤੱਕ ਦੇ ਚਰਚੇ ਚੱਲ ਪਏ ਨੇ। ਇਹ ਕਿਹੜੇ ਮੰਤਰੀ ਨੇ ਜਿਨ੍ਹਾਂ ਦੀ ਛੁੱਟੀ ਹੋ ਸਕਦੀ ਹੈ ਤੇ ਕਿਹੜੇ ਨਵੇਂ ਐਮਐਲਏ ਨੂੰ ਝੰਡੀ ਵਾਲੀ ਕਾਰ ਮਿਲ ਸਕਦੀ ਹੈ? ਸੋ ਖਬਰ ਬੜੀ ਅਹਿਮ ਹੈ, ਉਸ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਸ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਬੜੇ ਪਿਛਲੇ 15 ਦਿਨਾਂ ਵਿੱਚ ਆਪਾਂ ਦੇਖਿਆ ਵੀ ਹਰ ਇੱਕ ਪਾਰਟੀ ਵੱਲੋਂ ਪੂਰਾ ਜ਼ੋਰ ਲਗਾਇਆ ਗਿਆ, ਪੂਰੇ ਜ਼ੋਰ ਸ਼ੋਰ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ, ਸੀਟ ਲੜੀ ਗਈ ਹੈਗੀ, ਵੱਡੇ ਵੱਡੇ ਮੰਤਰੀ, ਵੱਡੇ ਚਿਹਰੇ ਉਤਾਰੇ ਗਏ ਸੀਗੇ ਇਸ ਇਲੈਕਸ਼ਨ ਦੇ ਵਿੱਚ, ਜਿਮਨੀ ਚੋਣ ਦੇ ਵਿੱਚ। ਹੁਣ ਚੋਣ ਖਤਮ ਹੋ ਚੁੱਕੀ ਹੈ, ਲੁਧਿਆਣਾ ਦੇ ਕਹਿੰਦੇ ਐਗਜ਼ਿਟ ਪੋਲ ਵੀ ਆਉਣੇ ਸ਼ੁਰੂ ਹੋ ਗਏ ਨੇ। ਕੀ ਦਾ ਕਹਿ ਰਹੇ ਨੇ ਐਗਜ਼ਿਟ ਪੋਲ ਤੇ ਕੀ ਲੁਧਿਆਣਾ ਪੱਛਮੀ ਦੇ ਲੋਕ ਕਹਿ ਰਹੇ ਨੇ, ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ ਹੈ ਤੇ ਕਿਹਨੂੰ ਪਟਕਣੀ ਵੱਜਦੀ ਨਜ਼ਰ ਆ ਰਹੀ ਹੈ, ਕੀ ਕਹਿ ਰਹੇ ਨੇ ਐਗਜ਼ਿਟ ਪੋਲ?
ਦੇਖੋ, ਐਗਜ਼ਿਟ ਪੋਲ ਜਿਹੜੇ ਆ ਆਪਣੇ, ਉਹ ਉਹਨਾਂ ਦੇ ਵੱਖੋ ਵੱਖਰੇ ਹਰੇਕ ਚੈਨਲ ਦੇ ਆਪਣੇ ਜਿਹੜੇ ਵੱਖੋ ਵੱਖਰੇ ਐਗਜ਼ਿਟ ਪੋਲ ਨੇ ਲਖਵਿੰਦਰ ਜੀ।
ਜੀ
ਪਰ ਆਪਾਂ ਆਪਣੀ ਗੱਲ ਕਰਾਂਗੇ ਕਿਉਂਕਿ ਆਪਾਂ ਕਈ ਦਿਨ ਜਿਹੜਾ ਉੱਥੇ ਲਾਏ ਹੈਗੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਜਿਹੜੀ ਆ ਅਕਾਲੀ ਦਲ ਦੀ ਕਰਾਂਗੇ। ਅਕਾਲੀ ਦਲ ਤੋਂ ਜਿਹੜੀ ਆਸ ਸੀਗੀ ਕਿ ਕਿਉਂਕਿ ਉਹਨਾਂ ਦਾ ਕੈਂਡੀਡੇਟ ਬਹੁਤ ਵਧੀਆ ਸੀ, ਇਹਦੇ ਵਿੱਚ ਕੋਈ ਦੋਰਾਏ ਨਹੀਂ। ਉੱਥੇ ਚਰਚਾ ਵੀ ਹੁੰਦੀ ਰਹੀ ਹੈ ਕਿ ਉਹਨਾਂ ਦੇ ਕੈਂਡੀਡੇਟ ਪਰਉਪਕਾਰ ਘੁੰਮਣ ਜਿਹੜੇ ਆ, ਉਹਨਾਂ ਦੀ ਉੱਥੇ ਛਵੀ ਜਿਹੜੀ ਆ ਬਹੁਤ ਚੰਗੀ ਸੀਗੀ। ਬੇਸ਼ੱਕ ਸ਼ਹਿਰੀ ਸੀਟ ਹੋਣ ਦੇ ਕਾਰਨ ਅਕਾਲੀ ਦਲ ਦਾ ਉੱਥੇ ਬਹੁਤਾ ਕੁਝ ਹੈ ਨਹੀਂ ਸੀ, ਪਰ ਕੈਂਡੀਡੇਟ ਦੇ ਜਿਹੜੇ ਚਰਚੇ, ਚੰਗੇ ਪ੍ਰਭਾਵ ਦੇ ਚਰਚੇ ਜਿਹੜੇ ਆ ਔਰ ਫੀਲਡ ਤੇ ਉਹ ਦਿਖਦੇ ਰਹੇ ਆ ਲੋਕਾਂ ਨੂੰ, ਵਰਕਰਾਂ ਦੇ ਨਾਲ ਉਹ ਵੀ ਡਟਦੇ ਖੜਦੇ ਆਸ਼ੂ ਵਾਂਗ ਨਜ਼ਰ ਆਏ ਆ। ਤਾਂ ਠੀਕ ਹੈ ਕਿ ਜਿਹੜਾ ਪਿਛਲਾ ਕੈਂਡੀਡੇਟ ਸੀ, ਪਿਛਲੀ ਵਾਰ ਵਾਲਾ ਉਮੀਦਵਾਰ ਸੀਗਾ, ਉਹਦੇ ਨਾਲੋਂ ਇਹ ਬਿਹਤਰ ਕੈਂਡੀਡੇਟ ਸੀਗੇ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਉਹਦੇ ਨਾਲੋਂ ਵਧੀਆ ਕਰਨਗੇ। ਤੇ ਜੇ ਉਹਦੇ ਨਾਲੋਂ ਵਧੀਆ ਕਰ ਗਏ, ਕਿਉਂਕਿ ਲੋਕ ਸਭਾ ਦੇ ਵਿੱਚ ਤਾਂ ਅਕਾਲੀ ਦਲ ਨੂੰ ਉੱਥੇ 5000 ਵੋਟ ਹੀ ਜਿਹੜੀ ਆ ਪਈ ਸੀਗੀ, ਤੇ ਜੇ 22 ਵਾਲੀ ਜਿਹੜੀ ਆਪਣੀ ਪੋਜੀਸ਼ਨ ਇਹ ਬਣਾ ਲੈਂਦੇ ਆ, 5 ਤੋਂ 10,000 ਵੋਟ ਜਿਹੜੀ ਆ ਉਹ ਲੈ ਜਾਂਦੇ ਆ, ਤਾਂ ਇਹਨਾਂ ਦੇ ਲਈ ਵਧੀਆ ਇੱਕ ਪਰਫਾਰਮੈਂਸ ਜਿਹੜੀ ਆ ਉਹ ਹੋਊਗੀ, 10,000 ਦੇ ਜਿਹੜੇ ਨੇੜੇ ਤੇੜੇ ਪਹੁੰਚਦੇ ਆ। ਪਰ ਕੁਝ ਲੋਕ ਇਹ ਗੱਲਾਂ ਸੋਚਦੇ ਆ ਕਿ ਸ਼ਾਇਦ ਇੰਨੀ ਵੋਟ ਨਹੀਂ ਪਈ ਕਿਉਂਕਿ ਉਸ ਤਰੀਕੇ ਦੀ ਪਰਫਾਰਮੈਂਸ ਜਿਹੜੀ ਅਕਾਲੀ ਦਲ ਦੀ ਆਈ ਨਹੀਂ, ਇਹ ਇਹੋ ਜਿਹੀਆਂ ਚੀਜ਼ਾਂ ਮੰਨਦੇ ਆ ਲੋਕੀ। ਪਰ ਫਿਰ ਵੀ ਮੈਨੂੰ ਲੱਗਦਾ ਕਿ ਜੇ 7-8 ਹਜ਼ਾਰ ਤੱਕ ਵੀ ਅਕਾਲੀ ਦਲ ਪਹੁੰਚ ਗਿਆ ਤਾਂ ਉੱਥੇ ਪਰਫਾਰਮੈਂਸ ਜਿਹੜੀ ਆ ਉਹਨਾਂ ਦੀ ਮਤਲਬ ਠੀਕ ਰਹਿ ਜੂਗੀ, ਮਤਲਬ ਕੁਝ ਡਾਊਨ ਜਾਂ ਕਹਿ ਲਈਏ ਕਿ ਕੁਝ ਗਵਾਉਣ ਨੂੰ ਉੱਥੇ ਅਕਾਲੀ ਦਲ ਦੇ ਕੋਲ ਨਹੀਂ ਹੋਊਗਾ।
ਇਹ ਤਾਂ ਅਕਾਲੀ ਦਲ ਦੀ ਗੱਲ ਆ, ਪਰ ਇਹ ਗੱਲ ਹੈਗੀ ਆ, ਇਹ ਇੱਥੇ ਸਿਰਫ ਆਪਾਂ ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਅਕਾਲੀ ਦਲ ਉੱਥੇ ਮੇਨ ਲੜਾਈ ਦੇ ਵਿੱਚ ਹੈ ਨਹੀਂ ਸੀ। ਉਹ ਸਿਰਫ ਆਪਣੀ ਲੜਾਈ ਜਿਹੜੀ ਆ ਪਾਰਟੀ ਦੀ ਲੜ ਰਹੇ ਸੀਗੇ ਕਿ ਕੈਂਡੀਡੇਟ ਦੇਣਾ ਸੀਗਾ, ਉੱਥੇ ਲੜਾਈ ਲੜਨੀ ਸੀਗੀ, ਤਾਂ ਉਸ ਤਰੀਕੇ ਦੀ ਲੜਾਈ ਘੁੰਮਣ ਸਾਹਿਬ ਨੇ ਉੱਥੇ ਚੰਗੀ ਲੜੀ ਹੈਗੀ ਆ, ਇਹਦੇ ਵਿੱਚ ਕੋਈ ਦੁਰਾਏ ਨਹੀਂ। ਫਿਰ ਆ ਜਾਂਦੀ ਆ
ਵੀ ਜੇ ਸਰ ਤੁਸੀਂ ਕਹਿ ਰਹੇ ਹੋ ਵੀ 8-10 ਹਜ਼ਾਰ ਵੋਟ ਵੀ ਉੱਥੇ ਅਕਾਲੀ ਦਲ ਲੈ ਜਾਂਦਾ ਹੈ, ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਬਿਲਕੁਲ ਹਾਸ਼ੀਏ ਤੇ ਪੁੱਜਦਾ ਨਜ਼ਰ ਆ ਰਿਹਾ ਸੀ, ਵਾਪਸੀ ਮੰਨੇਗਾ, ਪਿੱਠ ਪਿੱਠ ਥਪਥਪਾਊਗਾ ਆਪਣੇ ਆਪ ਅਕਾਲੀ ਦਲ ਇਸ ਮਾਮਲੇ 'ਚ ਫਿਰ?
ਨਹੀਂ, ਬਿਲਕੁਲ, ਜੇ 8 ਤੋਂ 10 ਆਉਂਦੀ ਹੈ ਤਾਂ ਫਿਰ ਤਾਂ ਪਰਫਾਰਮੈਂਸ ਵਧੀਆ ਹੈ, ਜੇ 7000 ਵੀ ਆ ਜਾਂਦੀ ਹੈ ਤਾਂ ਉਹਨਾਂ ਲਈ ਕੁਝ ਨਾ ਗਵਾਉਣ ਨੂੰ ਨਹੀਂ ਹੋਊਗਾ। ਮੈਂ ਤਾਂ ਇਹ ਗੱਲ ਤੁਹਾਨੂੰ ਕਹਿ ਰਿਹਾ, ਜੇ 10,000 ਪਹੁੰਚ ਜਾਂਦੀ ਹੈ ਤਾਂ ਸਰਪ੍ਰਾਈਜ਼ਿੰਗ ਹੋਊਗਾ ਕੰਮ ਤਾਂ ਬਹੁਤ ਜ਼ਿਆਦਾ, ਔਰ ਮੈਨੂੰ ਲੱਗਦਾ ਕਿ ਵਾਕਈ ਪਿੱਠ ਥਪਥਪਾਉਣ ਵਾਲੀ ਗੱਲ ਹੋਊਗੀ।
ਜੀ
ਜੇ 7000 ਵੀ ਆ ਜਾਂਦੀ ਹੈ ਤਾਂ ਵੀ ਉਹਨਾਂ ਨੂੰ ਮੈਨੂੰ ਲੱਗਦਾ ਕੋਈ ਹਾਨੀ ਨਹੀਂ ਹੋਣੀ ਇੱਥੇ, ਕਿਉਂਕਿ ਸ਼ਹਿਰੀ ਸੀਟ ਹੈ, ਤੁਹਾਨੂੰ ਪਤਾ ਹੀ ਹੈ, ਹਨਾ।
ਜੀ।
ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਦੂਜੇ ਪਾਸੇ ਬੀਜੇਪੀ ਦੀ ਆਪਾਂ ਜੇ ਗੱਲ ਕਰ ਲਈਏ ਤਾਂ ਬੀਜੇਪੀ ਨੇ ਸਰਪ੍ਰਾਈਜ਼ ਉੱਥੇ ਜ਼ਰੂਰ ਕੀਤਾ। ਉੱਥੇ ਜਿੰਨੀ ਵਿਰੋਧੀ ਆਸ ਕਰਦੇ ਸੀਗੇ ਬੀਜੇਪੀ ਕੇ ਵੋਟ ਲਿਜਾਊਗੀ, ਉਦੋਂ ਵੱਧ ਲਿਜਾਂਦੀ ਨਜ਼ਰ ਆਈ ਹੈ। ਹਾਲਾਂਕਿ ਉਹ ਕਿਉਂਕਿ ਬੂਥਾਂ ਤੇ ਇਕੱਠ ਉਹਨਾਂ ਦੇ ਦਿਖਾਈ ਦਿੱਤਾ ਹੈ, ਕਿਉਂਕਿ ਉਹਨਾਂ ਦੇ ਵਰਕਰਾਂ ਦੇ ਵਿੱਚ ਜਿਹੜਾ ਉਹ ਆਉਂਦੇ ਸੀਗੇ ਉਹਨਾਂ ਦੇ ਅੰਦਰ ਜੋ ਦਿਖਾਈ ਦਿੰਦਾ ਸੀ ਸਿਸਟਮ, ਤਾਂ ਉੱਥੇ ਆਮ ਸਾਰੀ ਦਿਹਾੜੀ ਜਿਹੜੀ ਚਰਚਾ ਹੁੰਦੀ ਰਹੀ ਕਿ ਬੀਜੇਪੀ ਨੂੰ ਵੋਟ ਕਾਫੀ ਜ਼ਿਆਦਾ ਪੈ ਰਹੀ ਹੈਗੀ, ਕਿਉਂਕਿ ਜਦੋਂ ਵੱਖ-ਵੱਖ ਬੂਥਾਂ ਤੇ ਜਾ ਰਹੇ ਸੀ ਤਾਂ ਲੋਕਾਂ ਨੂੰ ਲੱਗਦਾ ਸੀਗਾ ਕਿ ਲੋਕ ਕਰਦੇ ਸੀ ਗੱਲਾਂ ਦੂਜੀਆਂ ਪਾਰਟੀਆਂ ਵਾਲੇ ਕਿ ਬੀਜੇਪੀ ਨੂੰ ਵੋਟ ਜਿਹੜੀ ਆ ਉਹ ਪੈ ਰਹੀ ਹੈਗੀ ਹੈ। ਬੀਜੇਪੀ ਨੂੰ ਜ਼ਿਆਦਾ ਵੋਟ ਪੈਣ ਦਾ ਮਤਲਬ ਇਹ ਹੈ ਕਿ ਕਾਂਗਰਸ ਨੂੰ ਜ਼ਰੂਰ ਥੋੜਾ ਜਿਹਾ ਨੁਕਸਾਨ ਹੋਊਗਾ, ਕਿਉਂਕਿ ਜਿੰਨੀ ਬੀਜੇਪੀ ਦੀ ਵੋਟ ਘਟਦੀ ਸੀ, ਹਾਲਾਂਕਿ ਇਹ ਤਾਂ ਨਹੀਂ ਆਪਾਂ ਪੱਕੀ ਕਹਿ ਸਕਦੇ ਕਿ ਸਾਰੀ ਦੀ ਸਾਰੀ ਘਟੀ ਵੋਟ ਕਾਂਗਰਸ ਨੂੰ ਹੀ ਪੈਣੀ ਸੀ, ਪਰ ਮੰਨਿਆ ਜਾ ਰਿਹਾ ਸਿਆਸੀ ਤੌਰ ਤੇ ਕਿ ਬੀਜੇਪੀ ਦੀ ਜਿੰਨੀ ਵੋਟ ਵਧੀ ਹੈ ਕਿ ਕਾਂਗਰਸ ਨੂੰ ਨੁਕਸਾਨ ਜਿਹੜਾ ਉਹਦਾ ਹੋ ਸਕਦਾ ਹੈ। ਪਰ ਇਹ ਵੀ ਗੱਲ ਪੱਕੀ ਹੈ ਕਿ ਬੀਜੇਪੀ ਜਿਹੜੀ ਹੈ ਉੱਥੇ ਪਰਫਾਰਮੈਂਸ ਸਰਪ੍ਰਾਈਜ਼ਿੰਗ ਕਹਿੰਦੇ ਆ ਕਿ ਦਏਗੀ। ਹਾਲਾਂਕਿ ਇਹ ਵੀ ਹੈਗਾ ਕਿ 22 ਦੇ ਵਿੱਚ 28,000 ਵੋਟ ਲੈ ਗਏ ਸੀਗੇ, ਤਾਂ ਲੋਕ ਸਭਾ ਦੇ ਵਿੱਚ ਇਹ ਹਲਕਾ ਜਿਹੜਾ ਜਿੱਤਿਆ ਸੀਗਾ ਪਰ ਬੀਜੇਪੀ ਨੇ। ਪਰ ਗੱਲ ਇਹ ਹੈ ਕਿ ਇਸ ਵਾਰ ਉਹਨਾਂ ਦੇ ਕੈਂਡੀਡੇਟ ਦੇ ਅੰਦਰ ਉਸ ਤਰੀਕੇ ਦਾ ਕ੍ਰਿਸ਼ਮਾ ਜਿਹੜਾ ਨਹੀਂ ਸੀਗਾ ਜਿਸ ਤਰੀਕੇ ਦਾ ਕੈਂਡੀਡੇਟ ਦਾ ਹੁੰਦਾ ਹੈਗਾ। ਔਰ ਇਹ ਜ਼ਰੂਰ ਪੱਕੀ, ਇਹ ਜ਼ਰੂਰ ਗੱਲ ਹੈਗੀ ਹੈ ਕਿ ਵਰਕਰ ਉਹਨਾਂ ਦਾ ਜਿਹੜਾ ਉੱਥੇ ਦੇਖਿਆ ਜ਼ਰੂਰ, ਕਿਉਂਕਿ 22 28 ਜਿਹੜੀ 24 ਵਾਲੀ ਪਰਫਾਰਮੈਂਸ ਸੀਗੀ ਪਾਰਟੀ ਦੀ, ਉਹਦੇ ਕਰਕੇ ਥੋੜਾ ਜਿਹਾ ਉਹਨਾਂ ਨੂੰ ਲੱਗਿਆ ਕਿ ਅਸੀਂ ਜਿਹੜਾ ਕਰ ਸਕਦੇ ਹਾਂ, ਤਾਂ ਉਹਨਾਂ ਨੇ ਕਾਫੀ ਕੁਝ ਉੱਥੇ ਕੀਤਾ। ਪਰ ਉਹਨਾਂ ਦੇ ਕੈਂਡੀਡੇਟ ਦੇ ਅੰਦਰ ਕੋਈ ਉਹੋ ਜਿਹਾ ਕਰਿਸ਼ਮਾ ਨਹੀਂ ਸੀ ਜਿਹੜਾ ਵਾਲਾ ਹੀ ਵਰਕਰਾਂ ਦੇ ਅੰਦਰ ਜੋਸ਼ ਭਰ ਦਿੰਦਾ।
ਸਰ, ਜਿਹੜੇ ਤੁਸੀਂ ਉਮੀਦਵਾਰ ਦੀ ਗੱਲ ਕਰ ਰਹੇ ਹੋਗੇ, ਜੀਵਨ ਗੁਪਤਾ ਦੀ ਗੱਲ ਕਰ ਰਹੇ ਹੋ, ਉਹ ਤਾਂ ਬਾਰ-ਬਾਰ ਚੈਨਲਸ ਦੇ ਉੱਪਰ ਦੇਖਦੇ ਬੋਲਦੇ ਦਿਖਾਈ ਦਿੱਤੇ ਨੇ। ਉਹ ਕਹਿ ਰਹੇ ਸੀਗੇ ਵੀ ਤੁਸੀਂ 23 ਤਰੀਕ ਨੂੰ ਤੁਹਾਨੂੰ ਹੈਰਾਨ ਕਰਨ ਵਾਲੇ ਨਤੀਜੇ ਦੇਖਣਗੇ। ਇਹੀ ਗੱਲ ਰਵਨੀਤ ਸਿੰਘ ਬਿੱਟੂ ਕਹਿੰਦੇ ਨਜ਼ਰ ਆ ਰਹੀ ਸੀ, ਤੇ ਤੁਸੀਂ ਵੀ ਕਿਤੇ ਨਾ ਕਿਤੇ ਕਹਿੰਦੇ ਨਜ਼ਰ ਹੋ ਵੀ ਉਹਨਾਂ ਦੇ ਬੂਥਾਂ ਦੇ ਉੱਪਰ ਇਕੱਠ ਸੀ। ਕਿਵੇਂ ਲੱਗ ਰਿਹਾ ਫਿਰ, ਜੀਵਨ ਗੁਪਤਾ ਜੀ ਸੱਚ ਕਹਿ ਰਹੇ ਨੇ?
ਨਹੀਂ, ਸਾਰੇ ਬੂਥਾਂ ਦੇ ਉੱਪਰ ਲਖਵਿੰਦਰ ਜੀ ਇਕੱਠ ਨਹੀਂ ਸੀਗਾ। ਦੇਖੋ, ਇਹ ਸਾਰੀਆਂ ਹੀ ਪਾਰਟੀਆਂ ਇਹ ਗੱਲ ਕਹਿ ਰਹੀਆਂ, ਇਕੱਲਾ ਜੀਵਨ ਗੁਪਤਾ ਨਹੀਂ ਇਹ ਗੱਲ ਕਹਿ ਰਹੇ ਕਿ ਅਸੀਂ 23 ਤਰੀਕ ਨੂੰ ਆਏ ਹੋਊ ਜਾਂ ਉਹ ਹੋਊ, ਸਾਰੀਆਂ ਪਾਰਟੀਆਂ ਵਾਲੇ ਇਦਾਂ ਕਹਿ ਰਹੇ, ਅਕਾਲੀ ਦਲ ਵੀ ਇਦਾਂ ਕਹੀ ਜਾਂਦਾ ਹੈਗਾ।
ਉਹ ਨਹੀਂ ਕੋਈ ਗੱਲ, ਉਹਨਾਂ ਦੇ ਕਹਿਣ ਨੂੰ ਤਾਂ ਸਿਆਸੀ ਬਿਆਨਬਾਜ਼ੀਆਂ ਨੇ ਰਵਨੀਤ ਬਿੱਟੂ ਦੀਆਂ ਵੀ ਉਹਦੀਆਂ, ਆਪਾਂ ਤਾਂ ਆਪਣੀ ਗੱਲ ਕਰਨੀ ਹੈ, ਸਮਝ ਗਏ।
ਜੀ
ਇਹ ਗੱਲ ਠੀਕ ਹੈ ਕਿ ਸਰਪ੍ਰਾਈਜ਼ਿੰਗ ਜਿਹੜਾ ਉਹ ਜ਼ਰੂਰ ਦਿਖਿਆ ਉੱਥੇ, ਕਿਉਂਕਿ ਜਿੰਨੀ ਉਮੀਦ ਦੂਜੀਆਂ ਪਾਰਟੀਆਂ ਨੂੰ ਸੀ ਉਸ ਤੋਂ ਜ਼ਿਆਦਾ ਵੋਟ ਜਿਹੜੀ ਆ ਉੱਥੇ ਬੀਜੇਪੀ ਲਿਆਂਦੀ ਦਿਖੀ ਆ, ਪਰ ਜਿੱਤ ਵਾਲੇ ਪਾਸੇ ਨੂੰ ਬੀਜੇਪੀ ਮੈਨੂੰ ਲਖਵਿੰਦਰ ਜੀ ਜਾਂਦੀ ਨਹੀਂ ਦਿਖਾਈ ਦਿੰਦੀ। ਹਾਲਾਂਕਿ ਕੁਝ ਲੋਕ ਸੋਚਦੇ ਆ ਕਿ ਬੀਜੇਪੀ ਦੀ ਲੜਾਈ ਜਿਹੜੀ ਆ ਉਹ ਆਮ ਆਦਮੀ ਪਾਰਟੀ ਤੇ ਜਾਂ ਮਾਫ ਕਰਨਾ, ਬੀਜੇਪੀ ਦੀ ਲੜਾਈ ਜਿਹੜੀ ਆ ਪਹਿਲੇ ਜਾਂ ਦੂਜੇ ਨੰਬਰ ਦੀ ਆ, ਇਹੋ ਜਿਹੀ ਜਿਹੜੀ ਆ ਗੱਲ ਉੱਥੇ ਕੁਝ ਲੋਕ ਸੁਣਦੇ ਨਜ਼ਰ ਆਏ, ਪਰ ਮੈਨੂੰ ਉੱਥੇ ਦੂਜੇ ਨੰਬਰ ਵਾਲੀ ਲੜਾਈ ਜਿਹੜੀ ਆ ਉਹ ਲੱਗੀ ਨਹੀਂ ਬੀਜੇਪੀ ਦੀ। ਔਰ ਜੇ ਮੈਂ ਤੁਹਾਨੂੰ ਦੱਸਾਂ ਤਾਂ ਲੜਾਈ ਜਿਹੜੀ ਆ ਉੱਥੇ ਸਿੱਧੇ ਤੌਰ ਤੇ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਸੀ। ਔਰ ਲਖਵਿੰਦਰ ਜੀ, ਆਖਰੀ ਇੱਕ ਹਫ਼ਤੇ ਤੱਕ ਜੇ ਮੈਂ ਗੱਲ ਕਰਾਂ ਤਾਂ ਲੋਕ ਜਿਹੜੇ ਆ ਸਿੱਧੇ ਤੌਰ ਤੇ ਥੋੜਾ ਜਿਹਾ ਮੰਨਦੇ ਸੀਗੇ ਕਿ ਆਮ ਆਦਮੀ ਪਾਰਟੀ ਇੱਥੇ ਜਿੱਤ ਸਕਦੀ ਹੈ, ਪਰ ਆਖਰੀ 4 ਦਿਨਾਂ ਦੇ ਅੰਦਰ ਜੋ ਭਾਰਤ ਭੂਸ਼ਣ ਆਸ਼ੂ ਨੇ ਆਪਣਾ ਜਿਹੜਾ ਸਿਸਟਮ ਦਿਖਾਇਆ ਔਰ ਆਪਣੇ ਆਪ ਨੂੰ, ਉਹਨਾਂ ਦੀ ਪਤਨੀ ਨੇ, ਉਹਨਾਂ ਨੇ ਖੁਦ ਨੇ ਆਪਣੇ ਆਪ ਨੂੰ ਜਿਸ ਤਰੀਕੇ ਨਾਲ ਜ਼ਮੀਨ ਤੇ ਦਿਖਾਇਆ, ਵਰਕਰਾਂ ਦੀ ਲੜਾਈ ਲੜੀ, ਖਾਸ ਕਰਕੇ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਕਿ ਜਿਹੜਾ ਮੁੰਡੇ ਨੇ ਰਾਸ਼ਨ ਵੰਡਦਿਆਂ ਫੜੇ ਸੀਗੇ ਆਮ ਆਦਮੀ ਪਾਰਟੀ ਵਾਲੇ ਬੰਦੇ, ਲਖਵਿੰਦਰ ਜੀ, ਤਾਂ ਉਹ ਜਿਹੜਾ ਮੁੰਡੇ ਨੂੰ ਜਦੋਂ ਪੁਲਿਸ ਚੱਕ ਰਹੀ ਸੀ ਤਾਂ ਉੱਥੇ ਭਾਰਤ ਭੂਸ਼ਣ ਆਸ਼ੂ ਜਦੋਂ ਪਹੁੰਚੇ ਤਾਂ ਉੱਥੇ ਜਿਸ ਤਰੀਕੇ ਦੇ ਨਾਲ ਬਹਿਸਬਾਜ਼ੀ, ਤਕਰਾਰਬਾਜ਼ੀ ਜਿਹੜੀ ਆ ਉਹ ਪੁਲਿਸ ਅਫਸਰਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੋਈ, ਉਸ ਚੀਜ਼ ਨੂੰ ਲੈ ਕੇ ਪ੍ਰਭਾਵਿਤ ਆਸ਼ੂ ਦੇ ਆਪਣੇ ਵਰਕਰ ਤਾਂ ਹੋਏ ਹੋਏ, ਬੂਸਟ ਹੋਏ ਹੋਏ, ਦੂਜੀਆਂ ਪਾਰਟੀਆਂ ਦੇ ਵੀ ਲੋਕ ਇਹ ਗੱਲ ਕਹਿੰਦੇ ਦੇਖੇ ਗਏ ਕਿ ਭਾਈ ਸਾਡੇ ਕੋਲੇ ਜੇ ਇਹੋ ਜਿਹਾ ਬੰਦਾ ਹੁੰਦਾ ਨਾ ਤਾਂ ਨਜ਼ਾਰਾ ਆ ਜਾਂਦਾ, ਸਾਡੇ ਕੋਲੇ ਇਹੋ ਜਿਹਾ ਬੰਦਾ ਹੁੰਦਾ ਤਾਂ ਆਹ ਹੋ ਜਾਂਦਾ।
ਜੀ
ਮਤਲਬ ਉਸ ਚੀਜ਼ ਨੇ, ਭਾਰਤ ਭੂਸ਼ਣ ਆਸ਼ੂ ਦੀ ਉਸ ਚੀਜ਼ ਨੇ ਬਹੁਤ ਬੂਸਟ ਅਪ ਜਿਹੜਾ ਉਹ ਦਿੱਤਾ ਉਹਨਾਂ ਦੇ ਵਰਕਰਾਂ ਨੂੰ। ਇਹੀ ਕਾਰਨ ਸੀਗਾ ਕਿ ਉਹ ਤਸਵੀਰ ਨੂੰ ਕੱਟ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਚਲਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਔਰ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਆਸ਼ੂ ਜੀ ਪੁਰਾਣੇ ਵਾਂਗੂ ਆ ਗਿਆ ਜੀ, ਉਹ ਵਰਤਾਵ ਕਰ ਰਿਹਾ। ਹਾਲਾਂਕਿ ਅਸਲ ਦੇ ਵਿੱਚ ਵਰਤਾਵ ਉਹ ਆਪਣੇ ਵਰਕਰ ਨੂੰ ਉੱਥੇ ਬਚਾ ਰਿਹਾ ਸੀਗਾ, ਜਿਹਨੂੰ ਕਈ ਪੁਲਿਸ ਵਾਲੇ ਪਹਿਲਾਂ ਤਾਂ ਕੁੱਟ ਰਹੇ ਸੀ, ਫਿਰ ਘਸੀਟ ਕੇ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਫਿਰ ਭਾਰਤ ਭੂਸ਼ਣ ਆਸ਼ੂ ਉੱਥੇ ਪੁੱਜਦਾ ਹੈ ਔਰ ਆਪਣੇ ਵਰਕਰ ਨੂੰ ਜਿਹੜਾ ਉੱਥੇ ਜਾ ਕੇ ਛਡਾਉਂਦਾ ਹੈਗਾ। ਉਸ ਚੀਜ਼ ਨੇ ਬੂਸਟ ਅਪ ਬਹੁਤ ਕੀਤਾ ਔਰ ਇਹੀ ਕਾਰਨ ਰਿਹਾ ਲਖਵਿੰਦਰ ਜੀ ਕਿ ਮੈਂ ਉੱਥੇ ਹਾਜ਼ਰ ਸੀਗਾ। ਆਖਰੀ 4-5 ਦਿਨਾਂ ਦੇ ਵਿੱਚ ਜਿਹੜਾ ਖੇਡਾ ਭਾਰਤ ਭੂਸ਼ਣ ਆਸ਼ੂ ਨੇ ਜਿਹੜਾ ਬਦਲਿਆ, ਉਹਨੇ ਪੋਜੀਸ਼ਨ ਬਹੁਤ ਟਾਈਟ ਕਰ ਦਿੱਤੀ, ਉਹਨੇ ਪੋਜੀਸ਼ਨ ਬਹੁਤ ਜਿਹੜੀ ਆ ਇਲੈਕਸ਼ਨ ਜਿਹੜੀ ਆ ਬਹੁਤ ਫਾਈਟ ਦੇ ਵਿੱਚ ਲਿਆ ਕੇ ਜਿਹੜੀ ਆ ਉਹ ਖੜੀ ਕਰ ਦਿੱਤੀ।
ਜੀ।
ਔਰ ਜਿਹੜੀ ਹਫਤਾ ਪਹਿਲਾਂ ਪੋਜੀਸ਼ਨ ਆਮ ਆਦਮੀ ਪਾਰਟੀ ਦੀ ਸੀਗੀ ਔਰ ਉਹ ਆਖਰੀ 4 ਦਿਨਾਂ ਨੇ ਭਾਰਤ ਭੂਸ਼ਣ ਆਸ਼ੂ ਦੇ ਸੰਘਰਸ਼ ਨੇ ਉਹ ਜਿਹੜੀ ਆ ਚੀਜ਼ ਆਮ ਆਦਮੀ ਪਾਰਟੀ ਦੀ ਰਹਿਣ ਨਹੀਂ ਦਿੱਤੀ। ਔਰ ਬਹੁਤ ਥਾਵਾਂ ਤੇ ਸਭ ਤੋਂ ਜ਼ਿਆਦਾ ਮੋਰ ਇੰਪੋਰਟੈਂਟ ਜਿਹੜੀ ਗੱਲ ਹੈ ਲਖਵਿੰਦਰ ਜੀ, ਔਰ ਮੈਨੂੰ ਨਹੀਂ ਪਤਾ ਇਹ ਹੁਣ ਕਿੰਨਾ ਕੁ ਪ੍ਰਭਾਵ ਇਸ ਚੀਜ਼ ਤੇ ਪਾਊਗੀ, ਇਹ ਗੱਲ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਕਹਿਣਾ ਕਿ ਇਸ ਜ਼ਿਮਨੀ ਚੋਣ ਦੇ ਅੰਦਰ ਜਾਲੀ ਵੋਟਾਂ ਪਈਆਂ ਨੇ ਔਰ ਪੁਲਿਸ ਦੀ ਸ਼ਹਿ ਤੇ ਪਈਆਂ ਨੇ, ਕਿਉਂਕਿ ਮੈਂ ਜਿਹੜੇ ਬੂਥ ਤੇ ਮੌਜੂਦ ਸੀ ਉੱਥੇ ਜਾ ਕੇ ਮੈਂ ਅੱਖੀਂ ਡਿੱਠਾ ਜਿਹੜਾ ਪੂਰਾ ਹਾਲ ਦੇਖਿਆ। ਉੱਥੇ ਆਪਾਂ ਆਪਣੇ ਚੈਨਲ ਵੱਲੋਂ ਜਿੰਨੀ ਵੀ ਨਿਰਪੱਖ ਤੌਰ ਤੇ ਲੜਾਈ ਲੜਨੀ ਸੀ ਉੱਥੇ ਲੜੀ ਹੈ ਔਰ ਉੱਥੇ ਰੋਕੇ ਜਾਲੀ ਵੋਟਾਂ ਪਾਉਣ ਵਾਲੇ। ਦੂਜੀ ਵਾਰ ਦੂਜੀ ਥਾਂ ਜਿਹੜੀ ਇਹ ਗੱਲ ਪਰਉਪਕਾਰ ਘੁੰਮਣ ਪਹੁੰਚੇ, ਉੱਥੇ ਅੰਦਰ ਕਹਿੰਦੇ ਕਿ ਜਾਲੀ ਵੋਟਾਂ ਪੈ ਰਹੀਆਂ ਸੀ। ਪਰਉਪਕਾਰ ਘੁੰਮਣ ਵਾਰ-ਵਾਰ ਕਹਿੰਦੇ ਰਹੇ ਕਿ ਗੇਟ ਖੋਲੋ, ਗੇਟ ਖੋਲੋ, ਗੇਟ ਖੋਲੋ, ਕਿਸੇ ਨੇ ਵੀ ਗੇਟ ਜਿਹੜਾ ਉਹ ਨਹੀਂ ਖੋਲਿਆ। ਇਹ ਤਾਂ ਜਿਹੜੀਆਂ ਗੱਲਾਂ ਲਖਵਿੰਦਰ ਜੀ, ਇਹ ਤਾਂ ਜਿਹੜੀ ਮੈਂ ਤੁਹਾਨੂੰ ਧਿਆਨ ਦਵਾ ਰਿਹਾ ਇਹ ਗੱਲਾਂ ਦਾ, ਇਹ ਤਾਂ ਸਿਰਫ ਦੋ ਥਾਵਾਂ ਤੇ ਸੀ, ਹਨਾ, ਜਿੱਥੇ ਆਪਾਂ ਇੱਕ ਥਾਂ ਤੇ ਰੋਕ ਲਿਆ ਆਪਣੇ ਚੈਨਲ ਦੇ ਵੱਲੋਂ, ਲੋਕਨਾਥ ਦੇ ਵੱਲੋਂ ਉੱਥੇ ਪਹੁੰਚ ਕੇ ਲਗਾਤਾਰ ਆਪਾਂ ਲਾਈਵ ਵੀ ਚਲਾਇਆ, ਉੱਥੇ VOTING ਹੋਣ ਤੋਂ ਕੋਸ਼ਿਸ਼ ਰੋਕੀ ਹੈ, ਤੇ ਦੂਜੀ ਥਾਂ ਤੇ ਘੁੰਮਣ ਸਾਹਿਬ ਪਹੁੰਚੇ। ਬਾਕੀ ਜਗ੍ਹਾ ਦੇ ਉੱਪਰ ਲਖਵਿੰਦਰ ਜੀ ਕਿੰਨੀ ਕਿੰਨੀ ਝੁੱਟੀ ਲੱਗੀ ਆ ਆਖਰੀ 20 ਮਿੰਟਾਂ ਦੇ ਵਿੱਚ, ਇਹ ਜਿਹੜੀ ਹੁਣ ਗੱਲ ਦੇਖਣ ਵਾਲੀ ਹੋਊਗੀ। ਕਿੰਨਾ ਕੁ ਸਹਾਈ ਸਿੱਧ ਹੁੰਦੀ ਹੈ, ਕਿੰਨਾ ਕੁ ਫਾਇਦਾ ਮਿਲਦਾ ਇਹਨਾਂ ਜਾਲੀ ਵੋਟਾਂ ਦਾ ਕਿਹਨੂੰ ਮਿਲਦਾ ਆਮ ਆਦਮੀ ਪਾਰਟੀ ਨੂੰ, ਉਹ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਇਲੈਕਸ਼ਨ ਬਹੁਤ ਟਾਈਟ ਹੈ, ਪਰ ਹਾਲੇ ਵੀ ਲੋਕ ਇਹ ਗੱਲ ਮੰਨਦੇ ਆ ਕਿ ਆਮ ਆਦਮੀ ਪਾਰਟੀ ਨੂੰ ਐਜ ਹੈ। ਇੱਕ ਤਾਂ ਇਹ ਧੱਕੇਸ਼ਾਹੀ ਜਿਹੜੀ ਉੱਥੇ ਹੋਈ ਆ ਉਹਦੇ ਕਰਕੇ ਮੰਨਦੇ ਆ, ਦੂਜਾ ਉਹਨਾਂ ਦੀ ਸਰਕਾਰ ਹੈਗੀ ਆ ਇਹਦੇ ਕਰਕੇ ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੂੰ ਐਜ ਮੰਨਦੇ ਆ।
ਸਿੱਧੂ ਸਾਹਿਬ, ਲੇਕਿਨ ਮੈਂ ਥੋੜਾ ਤੁਹਾਨੂੰ ਰੋਕਣਾ ਚਾਹ
ਪਰ ਆਖਰੀ ਦਿਨਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਇਲੈਕਸ਼ਨ ਪੂਰੀ ਫਾਈਟ ਕਰ ਦਿੱਤੀ।
ਤੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਖਰੀ 3-4 ਦਿਨਾਂ ਦੇ ਵਿੱਚ ਸਮੀਕਰਨ ਬਦਲਦੇ ਨਜ਼ਰ ਆਏ ਨੇ ਭਾਰਤ ਭੂਸ਼ਣ ਆਸ਼ੂ, ਲੇਕਿਨ ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਜਿਸ ਤਰੀਕੇ ਦੀਆਂ ਵੀਡੀਓ ਲਗਾਤਾਰ ਵੱਖ-ਵੱਖ ਚੈਨਲ ਦੇ ਉੱਪਰ ਚੱਲੀਆਂ ਨੇ, ਜਿੱਥੇ ਕਿ ਸਿੱਧੇ ਤੌਰ ਤੇ ਇਲਜ਼ਾਮ ਨੇ ਜਿਹੜੇ ਕਾਂਗਰਸ ਨੇ ਲਗਾਏ ਨੇ, ਰਾਸ਼ਨ ਵੰਡਣ ਦੀ ਗੱਲ ਕੀਤੀ, ਇੱਕ ਟਰੱਕ ਫੜੇ ਜਾਣ ਦੀ ਗੱਲ, ਖਬਰਾਂ ਨਸ਼ਰ ਹੋਈਆਂ ਨੇਗੀਆਂ, ਤੇ ਉਧਰੋਂ ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਵੀ ਲਗਾਤਾਰ ਵੱਡੇ ਤੌਰ ਤੇ ਵੀਡੀਓ ਚਲਾਏ ਗਏ ਨੇ ਵੀ ਵੱਖ-ਵੱਖ ਥਾਵਾਂ ਦੇ ਉੱਪਰ ਆਮ ਆਦਮੀ ਪਾਰਟੀ ਇਹ ਜਿਹੜਾ ਰਾਸ਼ਨ ਵੰਡ ਰਹੀ ਹੈ। ਇਹ ਵੀਡੀਓ ਚੱਲਣ ਦੇ ਨਾਲ ਕੀ ਲੁਧਿਆਣਾ ਪੱਛਮੀ ਦੇ ਲੋਕਾਂ ਦੇ ਵਿੱਚ ਮਨੋਸਥਿਤੀ 'ਚ ਕੋਈ ਫਰਕ ਪਿਆ ਹੋਊਗਾ? ਕੀ ਲੱਗਦਾ ਇਸ ਕਾਰਨ ਕਿਤੇ ਨਾ ਕਿਤੇ ਛਵੀ ਖਰਾਬ ਹੋਈ ਹੋਏਗੀ ਆਮ ਆਦਮੀ ਪਾਰਟੀ ਦੀ, ਕਿ ਉਹਦਾ ਐਪ ਵੀ ਫਰਕ ਭਾਰਤ ਭੂਸ਼ਣ ਆਸ਼ੂ ਦੀ ਚੋਣ ਨੂੰ ਮਿਲਿਆ ਹੋਊਗਾ?
ਦੇਖੋ ਬਿਲਕੁਲ ਲਖਵਿੰਦਰ ਜੀ, ਪੰਜਾਬ ਦੇ ਲੋਕ ਆਪਾਂ ਦੇਖਿਆ ਕਿ ਪੰਜਾਬ ਦੀ ਤਸਵੀਰ ਇਹੋ ਜਿਹੀ ਹੈ ਕਿ ਹਮੇਸ਼ਾ ਹੀ ਜਿਹੜੀ ਗੱਲ ਕਰੀਏ ਤਾਂ ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜਦੇ ਆ ਪੰਜਾਬ ਦੇ ਲੋਕ, ਜਿਹਦੇ ਨਾਲ ਧੱਕਾ ਜਿਹੜਾ ਹੋ ਰਿਹਾ ਹੁੰਦਾ ਜਾਂ ਜਿਹੜਾ ਕਰਦਾ ਉਹਦੇ ਖਿਲਾਫ ਖੜਦੇ ਆ। ਇਹ ਅਸਰ ਜਿਹੜਾ ਪੈਂਦਾ ਹੈ। ਪਰ ਸ਼ਹਿਰੀ ਵੋਟਰਾਂ ਦੇ ਅੰਦਰ ਸਿਸਟਮ ਜਿਹੜਾ ਹੋਰ ਤਰੀਕੇ ਦਾ ਲਖਵਿੰਦਰ ਜੀ, ਪਿੰਡਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਪਿੰਡਾਂ ਦਾ ਜਿਹੜਾ ਵੋਟਰ ਹੈ, ਮੈਂ ਕਿਸੇ ਨੂੰ ਇੱਥੇ ਮਾੜਾ ਨਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਪਿੰਡਾਂ ਦਾ ਵੋਟਰ ਹੁੰਦਾ ਉਹ ਇਹ ਗੱਲ ਖੜ ਜਾਂਦਾ, ਉਹ ਡਾਂਗ ਲੈ ਕੇ ਖੜ ਜਾਂਦਾ, ਉਹ ਇੱਕ ਧੜੇ ਦੇ ਨਾਲ ਜੁੜਿਆ ਰਹਿੰਦਾ ਕਿ ਮੈਂ ਉਹਦੇ ਨਾਲ ਆ ਤੇ ਉਹਦੇ ਨਾਲ ਹੀ ਰਹੂੰਗਾ। ਸ਼ਹਿਰਾਂ ਵਾਲਾ ਸਿਸਟਮ ਜਿਹੜਾ, ਹਾਂ, ਸ਼ਹਿਰਾਂ ਵਾਲਾ ਸਿਸਟਮ ਉਹ ਨਾ ਸਾਰਾ ਤੋਲ ਮਾਪ ਤੋਲ ਕੇ ਗੱਲ ਕਰਦਾ ਹੈ, ਉਹਨੇ ਆਪਣੇ ਫਾਇਦੇ ਦੇਖਣੇ ਆ, ਤੇ ਇਸ ਕਰਕੇ ਉਸ ਤਰੀਕੇ ਦੇ ਨਾਲ ਉਸ ਤਰੀਕੇ ਦੀ ਜਿਹੜੀ ਆ ਉਹ ਲੜਾਈ ਲੜਦਾ ਹੈ।
ਭਾਵੁਕ ਲੋਕ ਨੇ ਜੀ, ਭਾਵੁਕ ਲੋਕ ਹੁੰਦੇ ਨੇ।
ਪਰ ਫਿਰ ਵੀ ਮਤਲਬ ਪੰਜਾਬੀ ਤਾਂ ਪੰਜਾਬੀ ਆ, ਕਿਤੇ ਨਾ ਕਿਤੇ ਖੂਨ ਤਾਂ ਅੰਦਰੋਂ ਖੌਲਦਾ ਹੀ ਆ, ਤਾਂ ਉਸ ਚੀਜ਼ਾਂ ਦਾ ਅਸਰ ਤਾਂ ਜਿਹੜਾ ਉਹ ਜ਼ਰੂਰ ਹੁੰਦਾ ਹੈ, ਪਰ ਉਹ ਕਿੰਨਾ ਕੁ ਹੋਇਆ ਇਹ ਗੱਲ ਦੇਖਣ ਵਾਲੀ ਹੋਊਗੀ। ਪਰ ਇਹ ਆ ਵੀ ਜਿੰਨੀ ਚੰਗੀ ਪੋਜੀਸ਼ਨ ਹਫ਼ਤਾ ਪਹਿਲਾਂ ਸੀ ਆਮ ਆਦਮੀ ਪਾਰਟੀ ਦੀ, ਆਖਰੀ 4 ਦਿਨਾਂ ਦੇ ਅੰਦਰ ਉਹ ਪੂਰਾ ਖੇਲਾ ਭਾਰਤ ਭੂਸ਼ਣ ਆਸ਼ੂ ਨੇ ਬਦਲਿਆ। ਇਹ 'ਚ ਆਮ ਆਦਮੀ ਪਾਰਟੀ ਨੂੰ ਲੋਕੀ ਮੰਨਦੇ ਹੈ, ਪਰ ਮੇਰਾ ਮੰਨਣਾ ਹੈ ਕਿ ਆਮ ਆਦਮੀ ਭਾਰਤ ਭੂਸ਼ਣ ਆਸ਼ੂ ਨੇ ਆਖਰੀ 4 ਦਿਨਾਂ ਦੇ ਵਿੱਚ ਇਲੈਕਸ਼ਨ ਬਹੁਤ ਟਾਈਟ ਕਰਤਾ।
ਇੱਕ ਮੈਂ ਤੁਹਾਡੇ ਤੋਂ ਹੋਰ ਕੁਝ ਜਾਣਨ ਦੀ ਥੋੜ੍ਹਾ ਕੋਸ਼ਿਸ਼ ਕਰਾਂਗਾ, ਇੱਕ ਸਵਾਲ ਦਾ ਜਵਾਬ। ਇਸ ਵਾਰ ਜਿਹੜੀ ਕੰਪੇਨਿੰਗ ਹੋਈ ਹੈ, ਵੋਟ ਪ੍ਰਤੀਸ਼ਤ 50% ਦੇ ਨੇੜੇ ਤੇੜੇ ਰਹਿ ਗਿਆ ਹੈਗਾ। ਇਸ ਦਾ ਫਾਇਦਾ ਕਿਹਨੂੰ ਨਜ਼ਰ ਆ ਰਿਹਾ? ਕੀ ਸਰਕਾਰ ਨੂੰ ਫਾਇਦਾ ਹੋਏਗਾ ਘੱਟ VOTING ਦਾ ਜਾਂ ਫਿਰ ਵਿਰੋਧੀ ਨੂੰ ਫਾਇਦਾ ਹੋ ਸਕਦਾ ਹੈ?
ਦੇਖੋ, ਲੋਕੀ ਤਾਂ ਮੰਨਦੇ ਆ ਕਿ ਸਰਕਾਰ ਨੂੰ ਇਸ ਚੀਜ਼ ਦਾ ਜਿਹੜਾ ਉਹ ਨੁਕਸਾਨ ਹੁੰਦਾ ਹੈਗਾ ਕਿ ਜੇ ਜ਼ਿਆਦਾ ਵੋਟ ਨਾ ਹੋਵੇ ਤਾਂ ਨੁਕਸਾਨ ਹੁੰਦਾ ਹੈ। ਹਾਲਾਂਕਿ ਇਹਦੇ ਵਿੱਚ ਤਾਂ ਲਖਵਿੰਦਰ ਜੀ ਗੱਲ ਇਹ ਵੀ ਹੈ ਕਿ ਜੇ ਗੱਲ ਕਰੀਏ ਤਾਂ ਇਸ ਹਲਕੇ ਦੇ ਵਿੱਚ VOTING ਕੋਈ ਜ਼ਿਆਦਾ ਹੁੰਦੀ ਨਹੀਂ ਹੈ, ਔਰ ਜਿੰਨੀ ਲੋਕ ਕਰ ਰਹੇ ਸੀਗੇ ਆਸ ਕਿ ਇੰਨੀ ਹੀ ਵੋਟ ਜਿਹੜੀ ਆ ਹੋਊਗੀ, ਤਾਂ ਉਨੀ ਹੀ ਜਿਹੜੀ ਆ ਉਹ ਵੋਟ ਹੋਈ ਹੈਗੀ ਹੈ। ਔਰ ਕੁਝ ਲੋਕ ਇਹ ਵੀ ਮੰਨਦੇ ਆ ਕਿ ਜ਼ਿਆਦਾ ਵੋਟ ਨਾ ਹੋਣ ਦਾ ਫਾਇਦਾ ਵੀ ਸਰਕਾਰ ਨੂੰ ਜਿਹੜਾ ਹੁੰਦਾ। ਇਹ ਪਰ ਹਲਕਾ ਹੀ ਜਿਹੜਾ ਇਹੋ ਜਿਹਾ ਲਖਵਿੰਦਰ ਜੀ,
ਠੀਕ। ਹਾਂ, ਕਿਉਂਕਿ ਅਕਸਰ ਬੰਪਰ VOTING ਨੂੰ ਸਰਕਾਰ ਦੇ ਐਂਟੀ ਮੰਨਿਆ ਜਾਂਦਾ ਜਿਮਨੀ ਚੋਣਾਂ ਦੇ ਵਿੱਚ।
ਪਰ ਗੱਲ ਇਹ ਆ ਲਖਵਿੰਦਰ ਜੀ ਕਿ ਆਖਰੀ ਜਿਹੜਾ ਇਹ ਹਲਕਾ ਜਿਹੜਾ ਹੈਗਾ, ਇੱਥੇ ਵੋਟ ਪਰਸੈਂਟੇਜ ਹੁੰਦੀ ਹੋਈ ਘੱਟ ਹੈ, ਔਰ ਇੱਥੇ ਜ਼ਿਆਦਾ ਵੱਡੇ ਲੋਕ ਰਹਿੰਦੇ ਆ, ਉਹ ਇਹਨਾਂ ਦਿਨਾਂ ਦੇ ਵਿੱਚ ਗਰਮੀਆਂ ਛੁੱਟੀਆਂ ਮਨਾਉਣ ਵੀ ਜਾਂਦੇ ਆ, ਔਰ ਕੋਈ ਵੋਟ ਪਾਉਣ ਵੀ ਜਿਹੜੇ ਉਹ ਨਹੀਂ ਜਾਂਦੇ, ਸਲਮ ਏਰੀਆ ਜਿਹੜਾ ਜਾਂਦਾ ਜ਼ਿਆਦਾ ਵੋਟ ਪਾਉਣ। ਤਾਂ ਇਹ ਜਿਹੜੀ ਗੱਲ ਉੱਤੇ ਲਖਵਿੰਦਰ ਜੀ ਹੈ ਜ਼ਰੂਰ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਫਾਇਦਾ ਨੁਕਸਾਨ ਦੀ ਵਾਲੀ ਗੱਲ, ਪਰ ਇਹ ਹਲਕਾ ਹੀ ਜਿਹੜਾ ਇਹੋ ਜਿਹਾ ਵਾ, ਇੱਥੇ ਵੋਟ ਪਰਸੈਂਟੇਜ ਹੁੰਦੀ ਹੋਈ ਘੱਟ ਹੈ, 50-55% ਹੀ VOTING ਇੱਥੇ ਜਿਹੜੀ ਅੱਗੇ ਵੀ ਹੁੰਦੀ ਹੈ।
ਜੀ, ਸੋ ਕਹਿ ਸਕਦੇ ਹਾਂ ਵੀ ਬਿਲਕੁਲ ਪੱਤੇ ਤਾਂ ਹੁਣ 23 ਤਰੀਕ।
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਕਿ ਇੱਥੇ ਵੋਟ ਪਰਸੈਂਟੇਜ ਘੱਟ ਹੋਈ ਹੈ ਜਿਹਦੇ ਕਰਕੇ ਫਾਇਦਾ ਨੁਕਸਾਨ ਵਾਲੀ ਗੱਲ ਹੈ।
ਜੀ ਜੀ
ਇੰਨੀ ਵੋਟ ਪਰਸੈਂਟੇਜ ਤੇ ਵੱਖ-ਵੱਖ ਪਾਰਟੀਆਂ ਨੂੰ ਵੱਖ-ਵੱਖ ਸਮਿਆਂ ਦੇ ਉੱਪਰ ਫਾਇਦਾ ਮਿਲਦਾ ਰਿਹਾ। ਸੋ ਇਸ ਕਰਕੇ ਇਹ ਕੋਈ ਖਾਸ ਗੱਲ ਨਹੀਂ ਹੈ ਕਿ ਕਿਹਨੂੰ ਜਿਹੜਾ ਫਾਇਦਾ ਮਿਲੂਗਾ, ਪਰ ਇਹ ਗੱਲ ਜ਼ਰੂਰ ਹੈ ਕਿ ਇੱਥੇ ਵੋਟ ਪਰਸੈਂਟੇਜ ਵੈਸੇ ਘੱਟ ਰਹਿੰਦੀ ਹੈ।
ਬਿਲਕੁਲ ਬਿਲਕੁਲ। ਤੇ ਸਿੱਧੂ ਸਾਹਿਬ, ਕਹਿ ਸਕਦੇ ਆਪਾਂ ਵੀ ਨੈਕ ਟੂ ਨੈਕ ਫਾਈਟ ਹੈ, ਜਿਸ ਨੂੰ ਐਜ ਇੱਕ ਹਫ਼ਤਾ ਪਹਿਲਾਂ ਜ਼ਿਆਦਾ ਦਿਖ ਰਿਹਾ ਸੀ ਆਮ ਆਦਮੀ ਪਾਰਟੀ ਨੂੰ, ਉੱਥੇ ਭਾਰਤ ਭੂਸ਼ਣ ਆਸ਼ੂ 3 ਜਾਂ 4 ਦਿਨਾਂ ਵਿੱਚ ਕਾਂਗਰਸ ਪਾਰਟੀ ਵਾਪਸ ਆਉਂਦੀ ਦਿਖਾਈ ਦਿੱਤੀ ਹੈ।
ਜੀ।
ਨੈਕ ਟੂ ਨੈਕ ਫਾਈਟ ਹੈ ਤੇ ਅਸਲ ਫਾਈਟ ਦੋਹਾਂ ਪਾਰਟੀਆਂ ਵਿੱਚ ਦਿਖਾਈ ਦੇ ਰਹੀ ਹੈ। ਬਾਕੀ ਕਿਉਂਕਿ ਅਕਾਲੀ ਦਲ ਦੇ ਵੱਲੋਂ ਵੀ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਨੇ ਵੀ ਅਸੀਂ ਹੈਰਾਨ ਕਰਨ ਵਾਲੇ ਨਤੀਜੇ ਲੈ ਕੇ ਆਵਾਂਗੇ 23 ਤਰੀਕ ਨੂੰ। ਬੀਜੇਪੀ ਕਹਿ ਰਹੀ ਹੈ ਹੁਣ ਇਹ ਕਲੀਅਰ ਹੋ ਜਾਏਗਾ 23 ਤਰੀਕ ਨੂੰ, ਲੇਕਿਨ ਫਾਈਟ ਹੈ ਜਿਹੜੀ ਨੈਕ ਟੂ ਨੈਕ ਸੀ, ਜਾਂ ਕਹੀਏ ਬਹੁਤ ਕਲੋਜ਼ ਫਾਈਟ ਸੀ। ਚੌਤਰਫਿਓਂ ਚਾਰੇ ਪਾਰਟੀਆਂ ਵੱਲੋਂ ਪੂਰਾ ਜ਼ੋਰ ਲਗਾਇਆ ਗਿਆ। 23 ਤਰੀਕ ਨੂੰ ਨਤੀਜੇ ਕੀ ਰਹਿੰਦੇ ਨੇ, ਇਹ ਵੇਖਣ ਵਾਲੀ ਗੱਲ ਹੋਏਗੀ। ਸੋ ਹੁਣ ਇੱਕ ਅਹਿਮ ਖਬਰ ਵੱਲ ਚੱਲਦੇ ਹਾਂ ਜੋ ਜਿਮਨੀ ਚੋਣ ਦੇ ਨਾਲ ਹੀ ਸਰ ਜੁੜੀ ਹੋਈ ਹੈ। ਤੇ ਜਿਮਨੀ ਚੋਣ ਦੇ ਰਿਜ਼ਲਟ ਤੋਂ ਬਾਅਦ ਮੰਤਰੀ ਮੰਡਲ ਦੇ ਵਿੱਚ, ਪੰਜਾਬ ਦੀ ਕੈਬਨਿਟ ਦੇ ਵਿੱਚ ਫੇਰ ਬਦਲ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕੀ ਦੇਖ ਰਹੇ ਹੋ, ਇਹ ਫੇਰ ਬਦਲ ਕਿਉਂ ਹੋ ਸਕਦਾ ਹੈ? ਕਿਸੇ ਮੰਤਰੀ ਦੀ ਕੀ ਛੁੱਟੀ ਵੀ ਹੋ ਸਕਦੀ ਹੈ ਕਿ ਕਿਸੇ ਨਵੇਂ ਐਮਐਲਏ ਨੂੰ ਵੀ ਝੰਡੀ ਵਾਲੀ ਕਾਰ ਮਿਲ ਸਕਦੀ ਹੈ? ਕਿਵੇਂ ਦੇਖ ਰਹੇ ਹੋ ਇਸ ਫੇਰ ਬਦਲ ਨੂੰ ਤੇ ਇਸ ਫੇਰ ਬਦਲ ਦੇ ਕਾਰਨ ਕੀ ਲੱਗ ਰਹੇ ਨੇ?
ਦੇਖੋ, ਇਹਦੇ ਫੇਰਬਦਲ ਦੇ ਬਾਰੇ ਆਪਾਂ ਥੋੜੇ ਦਿਨ ਪਹਿਲਾਂ ਵੀ ਲਖਵਿੰਦਰ ਜੀ ਚਰਚਾ ਆਪਾਂ ਕੀਤੀ ਸੀਗੀ, ਔਰ ਜੇ ਗੱਲ ਕਰੀਏ ਤਾਂ ਸਿੱਧੇ ਤੌਰ ਤੇ ਇਸ ਜਿਮਨੀ ਚੋਣ ਦੇ ਦੌਰਾਨ, ਲੁਧਿਆਣਾ ਜ਼ਿਮਨੀ ਚੋਣ ਦੇ ਦੌਰਾਨ ਅਰਵਿੰਦ ਕੇਜਰੀਵਾਲ ਨੇ ਇਸ ਫੇਰਬਦਲ ਦੇ ਜਿਹੜੇ ਆ ਉਹ ਸੰਕੇਤ ਦਿੱਤੇ ਸੀ। ਤਾਂ ਉਹਨਾਂ ਨੇ ਖਾਸ ਤੌਰ ਤੇ ਇਹ ਗੱਲ ਕਹੀ ਸੀ ਕਿ ਜੇਕਰ ਸੰਜੀਵ ਅਰੋੜਾ ਨੂੰ ਜਿਤਾਉਂਦੇ ਹੋ ਤਾਂ ਅਸੀਂ ਜਿਹੜਾ ਉਹਨਾਂ ਨੂੰ ਮੰਤਰੀ ਬਣਾਵਾਂਗੇ, ਤੇ ਜੇ ਮੰਤਰੀ ਬਣਾਏ ਜਾਣਗੇ ਤਾਂ ਉਹਨਾਂ ਨੂੰ ਮਹਿਕਮਾ ਦਿੱਤੇ ਜਾਣਗੇ ਮੰਤਰੀ ਬਣਾ ਕੇ, ਔਰ ਮਹਿਕਮੇ ਦਿੱਤੇ ਜਾਣ ਦੇ ਵਿੱਚ ਤਾਂ ਉਹਦੇ ਵਿੱਚ ਮਹਿਕਮੇ ਕੁਝ ਮੰਤਰੀਆਂ ਤੋਂ ਲੈ ਕੇ ਦਿੱਤੇ ਜਾਣਗੇ। ਤਾਂ ਫੇਰ ਬਦਲ ਜਿਹੜਾ ਉਹ ਇਸ ਕੈਬਨਿਟ ਦੇ ਵਿੱਚ ਸੰਭਾਵਨਾ ਹੈਗੀ ਆ। ਪਰ ਇਹ ਵੀ ਗੱਲ ਹੈ ਕਿ ਹਾਲ ਦੀ ਘੜੀ ਜਿਹੜੀ ਕੈਬਨਿਟ ਚੱਲ ਰਹੀ ਹੈ ਮੁੱਖ ਮੰਤਰੀ ਦੇ ਸਣੇ, ਤਾਂ 18 ਮੰਤਰੀ ਹੋਣੇ ਚਾਹੀਦੇ ਆ, ਪਰ ਮੁੱਖ ਮੰਤਰੀ ਦੇ ਸਣੇ 16 ਮੰਤਰੀ ਨੇ, 2 ਸੀਟਾਂ ਖਾਲੀ ਪਈਆਂ ਨੇ, 2-3 ਮੰਤਰੀਆਂ ਨੂੰ ਬਦਲਣ ਦੀ ਚਰਚਾ ਜਿਹੜੀ ਆ ਉਹ ਚੱਲ ਰਹੀ ਹੈ। ਔਰ ਇਹ ਵੀ ਗੱਲ ਹੈ ਕਿ ਲਖਵਿੰਦਰ ਜੀ, ਇਸ ਵਕਤ ਜਿਹੜੇ 5 ਮੁੱਖ ਮੰਤਰੀ ਦੇ ਸਣੇ 5 ਮੰਤਰੀ ਆ ਜਿਹੜੇ, ਉਹਨਾਂ ਦੇ ਕੋਲ ਤਾਂ 27 ਮਹਿਕਮੇ ਆ, ਔਰ ਜਿਹੜੇ ਬਾਕੀ 11 ਮੰਤਰੀ ਆ ਉਹਨਾਂ ਕੋਲੇ ਜਿਹੜੇ 28 ਮਹਿਕਮੇ ਆ, ਯਾਨੀ ਕਿ 11 ਬੰਦਿਆਂ ਕੋਲੇ ਵੀ ਉਨੇ ਮਹਿਕਮੇ ਆ ਤੇ 5 ਬੰਦਿਆਂ ਕੋਲੇ ਵੀ ਉਨੇ ਮਹਿਕਮੇ ਆ। ਔਰ ਇਹਨਾਂ ਨੂੰ ਆਏ ਆ ਕਿ ਸਰਕਾਰ ਨੂੰ ਹੁਣ ਏਦਾਂ ਕਿ ਆਖਰੀ 1.5 ਸਾਲ ਰਹਿ ਗਿਆ, ਕੰਮਾਂ ਦੀ ਰਫ਼ਤਾਰ ਨੂੰ ਵਧਾਉਣ ਦੇ ਵਾਸਤੇ ਕੈਬਨਿਟ ਦੇ ਵਿੱਚ ਮੰਤਰੀਆਂ ਦਾ ਵਾਧਾ ਕੀਤਾ ਜਾਵੇ, ਔਰ ਜਿਹੜੇ ਅਹਿਮ ਡਿਪਾਰਟਮੈਂਟ ਨੇ ਉਹਨਾਂ ਨੂੰ ਮੇਨ ਮੇਨ ਕਰਕੇ ਉਹਨਾਂ ਦੇ ਵਿੱਚ ਕੰਮ ਜਿਹੜੇ ਆ ਤੋਰੇ ਜਾਣ, ਤਾਂ ਜੋ ਕੰਮ ਜਿਹੜਾ ਉਹ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ। ਇੱਕ ਤਾਂ ਇਹ ਵੀ ਪੁਆਇੰਟ ਜਿਹੜਾ ਉਹ ਉਹਨਾਂ ਦਾ ਹੈਗਾ, ਔਰ ਉਹਨਾਂ ਨੂੰ ਇਹੀ ਹੈ ਕਿ ਲਗਾਤਾਰ ਜਿਹੜੇ ਕੰਮ ਰੁਕੇ ਹੋਏ ਆ, ਕਿਉਂਕਿ ਮੁੱਖ ਮੰਤਰੀ ਕੋਲੇ ਵੀ ਅਹਿਮ ਮਹਿਕਮੇ ਆ, ਪਰ ਉਹਨਾਂ ਦੇ ਉੱਤੇ ਸਵਾਲ ਬਹੁਤ ਜ਼ਿਆਦਾ ਉੱਠ ਰਹੇ ਹੈਗੇ ਆ, ਔਰ ਹੋਰ ਵੀ ਜਿਹੜੇ ਕੁਝ ਮੰਤਰੀ ਹੈਗੇ ਆ ਜਿਨ੍ਹਾਂ ਕੋਲੇ ਕਾਫੀ ਅਹਿਮ ਮੰਤਰਾਲਿਆ ਹੈਗੇ ਆ, ਪਰ ਉਹ ਵਿਚਾਰੇ ਕੰਮ ਉਸ ਤਰੀਕੇ ਦੇ ਨਾਲ ਕਰ ਨਹੀਂ ਪਾ ਰਹੇ।
ਜੀ
ਹੁਣ 2 ਨਵੇਂ ਮੰਤਰੀ ਨੇ, ਕਿਉਂਕਿ ਪਿਛਲੇ 3.5 ਸਾਲਾਂ ਦੇ ਦੌਰਾਨ ਲਖਵਿੰਦਰ ਜੀ 4 ਵਾਰ ਜਿਹੜੇ ਕੈਬਨਿਟ ਰੀਸ਼ਫਲ ਹੋ ਚੁੱਕੀ ਹੈ, ਪਰ ਇੱਕ ਵੀ ਵਾਰ ਪਿਛਲੇ 3.5 ਸਾਲਾਂ ਦੇ ਵਿੱਚ ਇੱਕ ਵੀ ਵਾਰ ਭਗਵੰਤ ਮਾਨ ਸਰਕਾਰ ਜਿਹੜੀ ਆ ਆਪਣੀ ਕੈਬਨਿਟ ਨੂੰ ਪੂਰਿਆਂ ਨਹੀਂ ਕਰ ਸਕੀ। 18 ਮੰਤਰੀ ਬਣਨੇ ਆ, 16 ਮੰਤਰੀ ਜਿਹੜੇ ਆ ਉਹਨਾਂ ਦੇ ਇਸ ਵਕਤ ਹੈਗੇ ਆ, ਔਰ ਇੱਕ ਵੀ ਵਾਰ ਇਦਾਂ ਨਹੀਂ ਹੋਇਆ ਕਿ ਸਰਕਾਰ ਦੇ ਅੰਦਰ 18 ਮੰਤਰੀ ਹੋਏ ਆ। ਔਰ ਮੰਤਰੀ ਜਿਹੜੇ ਆ ਉਹ ਘੱਟ ਘੱਟ ਹੈਗੇ ਆ, ਔਰ ਇੱਕ ਤਾਂ ਦੋ ਉਹ ਮੰਤਰੀ ਪੂਰੇ ਕਰਨੇ ਆ ਤੇ ਦੂਜਾ ਦੋ ਤਿੰਨਾਂ ਨੂੰ ਬਦਲ ਕੇ ਜਿਹੜਾ ਹੈਗਾ 2 ਨਵੇਂ ਮੰਤਰੀ ਲਿਆਏ ਜਾਣੇ ਜਿਹੜੇ ਆ ਉਹ ਹੈਗੇ ਆ।
ਜੀ
ਸੋ ਇਸ ਕਰਕੇ ਕੈਬਨਿਟ ਦੇ ਵਿੱਚ ਫੇਰ ਬਦਲ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਹੈਗੀਆਂ ਨੇ, ਔਰ ਇਹਦੇ ਬਾਰੇ ਇਹ ਕੋਈ ਇਹ ਨਹੀਂ ਹੈ ਕੋਈ ਲੁਕਵੀਂ ਗੱਲ ਨਹੀਂ ਹੈ ਜਾਂ ਕੋਈ ਅੰਦਰਲੀ ਗੱਲ ਨਹੀਂ ਹੈ। ਇਹਦੇ ਬਾਰੇ ਲਖਵਿੰਦਰ ਜੀ ਸਾਫ਼ ਤੌਰ ਤੇ ਅਰਵਿੰਦ ਕੇਜਰੀਵਾਲ ਨੇ ਲੁਧਿਆਣਾ ਜ਼ਿਮਨੀ ਚੋਣ ਦੇ ਦੌਰਾਨ ਇਹ ਗੱਲ ਮੰਨੀ ਹੈ ਕਿ ਭਾਈ ਅਸੀਂ ਫੇਰ ਬਦਲ ਕਰਨਾ ਹੈ, ਅਸੀਂ ਨਵੇਂ ਮੰਤਰੀ ਬਣਾਉਣੇ ਹੈ, ਔਰ ਆਪਣੇ ਵੱਲੋਂ ਸੰਜੀਵ ਅਰੋੜਾ ਨੂੰ ਜਿੱਤਿਆ ਮੰਨ ਰਹੇ ਆ, ਉਹਨਾਂ ਨੂੰ ਵੀ ਮੰਤਰੀ ਉਹ ਕਹਿੰਦੇ ਆ ਕਿ ਅਸੀਂ ਬਣਾਉਣਾ ਹੈ। ਹਾਲਾਂਕਿ ਜਿੱਤਦੇ ਜਾਂ ਨਹੀਂ ਜਿੱਤਦੇ ਉਹ ਤਾਂ 23 ਦੱਸੂਗਾ, ਪਰ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਦੀ ਚਰਚਾ ਜਿਹੜੀ ਹੈ ਖੁਦ ਅਰਵਿੰਦ ਕੇਜਰੀਵਾਲ ਨੇ ਤੋਰੀ ਆ, ਇਹ ਚਰਚਾ ਕਿਸੇ ਹੋਰ ਨੇ ਨਹੀਂ ਤੋਰੀ। ਹਾਂ, ਇਹ ਗੱਲ ਹੈਗੀ ਆ ਕਿ ਕੁਝ ਪੁਰਾਣਿਆਂ ਨੂੰ ਕੱਢ ਕੇ ਨਵਿਆਂ ਨੂੰ ਮੌਕਾ ਮਿਲਣਾ ਤੇ 2 ਸੀਟਾਂ ਖਾਲੀ ਨੇ, ਉਹਨਾਂ ਦੇ ਵਿੱਚੋਂ ਵੀ 2 ਨੂੰ ਮੌਕਾ ਮਿਲ ਸਕਦਾ ਹੈ। ਔਰ ਇਹ ਵੀ ਗੱਲ ਜਿਹੜੀ ਹੈਗੀ ਹੈ ਕਿ ਮਹਿਕਮੇ ਤਾਂ ਜਿਹੜੇ ਉਹ ਚੇਂਜ ਹੋਣੇ ਹੀ ਹੋਣੇ ਆ, ਕੁਝ ਮਹਿਕਮੇ ਫੇਵਰੇਟ ਨੇ, ਜਿਹੜੇ ਸੰਜੀਵ ਅਰੋੜਾ ਦੇ, ਜੇ ਕਿਤੇ ਉਹ ਜਿੱਤਦੇ ਆ ਤਾਂ ਉਹ ਮਹਿਕਮੇ ਸੰਜੀਵ ਅਰੋੜਾ ਨੂੰ ਦੇਣੇ ਪੈਣੇ ਆ। ਤਾਂ ਰੀਸ਼ਫਲ ਜਿੱਥੇ ਨਵੇਂ ਮੰਤਰੀ ਆਉਣਗੇ, ਉੱਥੇ ਹੀ ਮੰਤਰੀਆਂ ਦੇ ਮਹਿਕਮਿਆਂ ਦੇ ਵਿੱਚ ਫੇਰ ਬਦਲ ਵੀ ਜਿਹੜਾ ਉਹ ਕੀਤਾ ਜਾਣਾ।
ਬਿਲਕੁਲ ਜੀ। ਸੋ 23 ਤਰੀਕ ਦਾ ਰਿਜ਼ਲਟ ਹੈ ਜਿਹੜਾ ਉਹ ਬੜਾ ਕੁਝ ਚੇਂਜ ਕਰਨ ਵਾਲਾ ਹੈ। ਸੰਜੀਵ ਅਰੋੜਾ ਜਿੱਤਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੇ ਦੱਸਿਆ ਸੀਗਾ, ਜੋ ਜ਼ਮੀਨੀ ਹਕੀਕਤ ਦੱਸਣ ਦੀ ਕੋਸ਼ਿਸ਼ ਕੀਤੀ ਵੀ ਐਜ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿਖਾਈ ਦੇ ਰਿਹਾ ਜ਼ਿਮਨੀ ਚੋਣ ਦੇ ਵਿੱਚ। ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹਨਾਂ ਵੱਲੋਂ ਇਹ ਵੀ ਦੱਸਿਆ ਕਿ ਕੁਝ ਫੇਵਰਟ ਮਹਿਕਮੇ ਨੇ ਜਿਹੜੇ ਉਹਨਾਂ ਦੇ ਵੱਲੋਂ ਲਏ ਜਾਣਗੇ। ਉੱਥੇ ਕੁਝ ਮੰਤਰੀਆਂ ਦੀ ਗੱਲ ਇਹ ਵੀ ਕੀਤੀ ਹੈ ਵੀ ਮੰਤਰੀ ਵੀ ਛੁੱਟੀ ਕਰਕੇ ਤੇਜ਼ੀ ਲਿਆਉਣ ਦੇ ਲਈ ਆਪਣੀਆਂ ਜਿਹੜੇ ਯੋਜਨਾਵਾਂ ਨੇ ਉਹਨਾਂ ਨੂੰ ਨੇਪਰੇ ਚਾੜਨ ਦੇ ਲਈ ਮੰਤਰੀ ਮੰਡਲ ਨੂੰ ਪੂਰਾ ਕੀਤਾ ਜਾਊਗਾ ਤੇ ਨਾਲ ਨਵੀਆਂ ਯੋਜਨਾਵਾਂ ਨੂੰ ਹੋਰ ਤਰੀਕੇ ਦੇ ਨਾਲ, ਪ੍ਰਭਾਵੀ ਤਰੀਕੇ ਦੇ ਨਾਲ ਚਲਾਉਣ ਦੇ ਲਈ ਮੰਤਰੀ ਇੱਧਰ ਉੱਧਰ ਜਾਂ ਕਹੀਏ ਮਹਿਕਮੇ ਇੱਧਰ ਉੱਧਰ ਹੁੰਦੇ ਦਿਖਾਈ ਦੇਣਗੇ। ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ ਜੀ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।